ਜੀ, ਮੇਰਾ ਨਾਮ ਤਜਿੰਦਰ ਸਿੰਘ ਹੈ।
ਤੇਜਿੰਦਰ ਸਿੰਘ ਜੀ, ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਗੋਲੀਆਂ ਚੱਲਣ ਦੀ, ਉਹ ਕਿੱਥੋਂ ਦੀ ਵੀਡੀਓ ਔਰ ਕੌਣ ਵਿਅਕਤੀ ਹੈ ਜੀ ਉਹ?
ਜੀ, ਉਹ ਮੇਰੇ ਪਿੰਡ ਦਾ ਹਰਪ੍ਰੀਤ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਡੇਰੀ ਵਾਲੇ, ਪੰਜਾਬ ਪੁਲਿਸ ਦੀ ਨੌਕਰੀ ਕਰਦਾ ਜੀ।
ਜੀ। ਜੀ।
ਇਹਦੇ ਕੋਲ ਬਹੁਤ ਚਿਰ ਦੇ ਨਜਾਇਜ਼ ਹਥਿਆਰ ਸਿਕਸਰ ਲਈ ਫਿਰਦਾ। ਜਦ ਕੋਈ ਵਿਆਹ ਸ਼ਾਦੀ ਫੰਕਸ਼ਨ ਹੁੰਦਾ, ਉਹਦਾ ਸ਼ਕਤੀ ਪ੍ਰਦਰਸ਼ਨ ਕਰਦਾ, ਲੋਕਾਂ ਨੂੰ ਦਹਿਸ਼ਤ ਭਰਿਆ ਮਾਹੌਲ ਦੇ ਵਿੱਚ। ਉਹਦੀ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਹ ਤੋਂ ਇਲਾਵਾ ਹੋਰ ਵੀ ਮੇਰੇ ਕੋਲ ਸਬੂਤ ਤੁਹਾਨੂੰ ਮੈਂ ਪੇਸ਼ ਕਰ ਦਿੰਦਾ ਕਿ ਇਹ ਕਿ ਦਹਿਸ਼ਤ ਪਿੰਡ ਵਿੱਚ ਬਹੁਤ ਜ਼ਿਆਦਾ ਪਾਉਂਦਾ।
ਕੀ ਕਾਰਨ ਕੀ ਹੈ ਇਹਦੇ ਪਿੱਛੇ? ਕੋਈ ਦਹਿਸ਼ਤ ਪਾਉਣ ਦਾ ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼ ਹੈ? ਕੀ ਕਾਰਨ ਕੀ ਹੈ?
ਨਹੀਂ, ਕੋਈ ਬਿਲਕੁਲ ਕੋਈ ਰੰਜਿਸ਼ ਨਹੀਂ ਜੀ। ਸਿਰਫ ਜੇ ਕੋਈ ਸਾਡੇ ਕੋਈ ਚੰਗੇ ਕੰਮ ਕਰਦੇ ਆ, ਜੋ ਕੋਈ ਪ੍ਰਸ਼ੰਸਾ ਕਰਦੇ ਆ, ਕੋਈ ਜਰ ਨਹੀਂ ਹੁੰਦਾ, ਉਹਨਾਂ ਨੂੰ ਕੋਈ ਧਮਕੀਆਂ ਦਿੰਦਾ। ਉਹਦਾ ਵੀ ਤੁਹਾਨੂੰ ਪ੍ਰੂਫ ਮੁਹੱਈਆ ਕਰਵਾ ਦੂੰ ਤੁਹਾਨੂੰ ਮੈਂ।
ਤੁਸੀਂ ਕੀ ਬੇਸਿਕਲੀ ਕੀ ਕਰਦੇ ਕੀ ਹੋ ਤੁਸੀਂ ਕੀ ਕਰਦੇ?
ਜੀ, ਮੈਂ ਇਸ ਟਾਈਮ ਪਿੰਡ ਦੇ ਵਿੱਚ ਖੇਤੀਬਾੜੀ ਕਰਦਾ।
ਤੇ ਕੋਈ ਤੁਸੀਂ ਇਲੈਕਸ਼ਨ ਲੜਨ ਦੇ ਚਾਹਵਾਨ ਵੀ ਹੋ?
ਬਿਲਕੁਲ, ਚਲੋ ਮੇਰਾ ਪਿੰਡ, ਮੇਰਾ ਭਾਈਚਾਰਾ ਔਰ ਮੇਰੇ ਸਮਰਥਕ ਚਾਹੁੰਦੇ ਆ ਕਿ ਤੂੰ ਇਲੈਕਸ਼ਨ ਲੜ। ਜਦੋਂ ਕੋਈ ਵੀ ਇਹੋ ਜਿਹੀ ਇਹਦੀ ਮਨਸ਼ਾ ਇਹੀ ਹੈ ਕਿ ਇਹਨੂੰ ਪਿੰਡ ਦੇ ਵਿੱਚ ਵਧਣ ਨਾ ਦਿੱਤਾ ਜਾਵੇ।
ਤੁਹਾਨੂੰ ਇੱਕ ਕਾਲ ਵੀ ਆਈ ਸੀ ਕਿ ਜਿਸ ਵਿੱਚ ਧਮਕੀਆਂ ਵੀ ਲਗਾਈਆਂ ਜਾ ਰਹੀਆਂ ਸੀਗੀਆਂ, ਉਹ ਕੀ ਸਾਰਾ ਮਾਮਲਾ ਸੀਗਾ, ਕਿਉਂ ਕੀਤਾ ਗਿਆ ਸੀਗਾ ਤੁਹਾਡੇ ਤੇ?
ਉਹ ਬਿਲਕੁਲ ਇਸੇ ਸਬੰਧ ਦੇ ਵਿੱਚ ਇਹਨੇ ਕੱਲ੍ਹ ਬਹੁਤ 60-70 ਮੁੰਡੇ ਗਰਾਊਂਡ ਦੇ ਵਿੱਚ ਸੱਦ ਕੇ ਹੱਲਾ ਗੋਲਾ ਕਰਨ ਦੀ ਕੋਸ਼ਿਸ਼। ਇਹਨੇ ਬਾਅਦ 'ਚ ਮੈਨੂੰ ਕਾਲ ਵੀ ਕੀਤੀ ਕਿ ਤੂੰ ਗਰਾਊਂਡ ਦੇ ਵਿੱਚ ਆ, ਉਹਦਾ ਵੀ ਤੁਹਾਨੂੰ ਸਬੂਤ ਤੁਹਾਨੂੰ ਮੈਂ ਮੁਹੱਈਆ ਕਰਵਾ ਦੂੰਗਾ।
ਹੂੰ ਹੂੰ
ਸਿਰਫ ਇਹਦਾ ਇੱਕ ਮਨਸ਼ਾ ਹੀ ਕਿ ਇਹਨੂੰ ਡਰਾਇਆ ਧਮਕਾਇਆ ਜਾ ਸਕੇ ਕਿ ਇਹ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਇਹਨੇ।
ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਗੈਂਗਸਟਰਸ ਦੇ ਖਿਲਾਫ ਬਹੁਤ ਸੰਜੀਦਾ ਹੈ, ਕਾਫੀ ਹਥਿਆਰ ਵੀ ਫੜੇ ਜਾ ਰਹੇ ਨੇ, ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਕਿ ਇੱਥੇ ਹਥਿਆਰਾਂ ਦੀ ਜਾਂਚ ਹੋਣੀ ਚਾਹੀਦੀ ਹੈ?
ਹਾਂ, ਬਿਲਕੁਲ, ਇਹਦੇ ਨਜਾਇਜ਼ ਹਥਿਆਰਾਂ ਦੀ ਜਾਂਚ ਪੜਤਾਲ ਕਰਕੇ ਇਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ
ਅਤੇ ਕੱਲ੍ਹ ਇਹਨੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਇਹਨੇ ਮੈਨੂੰ।
ਤੁਸੀਂ ਪੁਲਿਸ ਅਧਿਕਾਰੀਆਂ ਨੂੰ ਮਿਲੇ ਹੋ, ਕੀ ਉਹਨਾਂ ਨੇ ਤੁਸੀਂ ਤੁਹਾਨੂੰ
ਹਾਂ, ਉਹਨਾਂ ਨੇ SHO Tarsikka, ਉਹਨਾਂ ਨੇ ਕਿਹਾ ਕਿ ਇਹ 'ਤੇ ਅੱਜ ਠੀਕ ਕਾਰਵਾਈ ਕੀਤੀ ਜਾਊਗੀ।
ਤੁਸੀਂ ਸੰਤੁਸ਼ਟ ਹੋ ਕਾਰਵਾਈ ਤੋਂ ਕਿ ਤੁਹਾਨੂੰ ਲੱਗਦਾ ਕਿ ਕਾਰਵਾਈ ਹੋ ਪਾਏਗੀ?
ਵੇਖੋ ਜੀ, ਉਹਨਾਂ ਨੇ ਯਕੀਨ ਦਿਵਾਇਆ ਤਾਂ ਜ਼ਰੂਰ ਕਰਨਗੇ।
ਲੇਕਿਨ ਜਿੰਨਾ ਚਿਰ ਤੱਕ ਨਹੀਂ ਹੁੰਦੀ ਕਾਰਵਾਈ, ਉਨਾ ਚਿਰ ਤੱਕ ਤਾਂ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ।
ਬਿਲਕੁਲ ਜੀ, ਬਿਲਕੁਲ, ਓਨਾ ਚਿਰ ਅਸੀਂ ਵੇਟ ਕਰਦੇ ਹਾਂ।
ਤੇ ਜੇਕਰ ਇੱਥੇ ਨਹੀਂ ਕਾਰਵਾਈ ਹੁੰਦੀ ਤੇ ਫਿਰ ਕੀ ਤੁਸੀਂ ਉੱਚ ਅਧਿਕਾਰੀਆਂ ਨੂੰ ਵੀ ਮਿਲੋਗੇ ਜਾ ਕੇ, ਅੰਮ੍ਰਿਤਸਰ ਦੇ SSP ਨੂੰ ਜਾਂ ਉਹਨਾਂ ਨੂੰ ਮਿਲੋਗੇ ਤੁਸੀਂ ਜਾ ਕੇ ਜੀ?
ਬਿਲਕੁਲ ਜੀ, ਜੇ ਇੱਥੇ ਕੋਈ ਕਾਰਵਾਈ ਨਹੀਂ ਹੁੰਦੀ, ਫਿਰ ਉੱਚ ਅਧਿਕਾਰੀਆਂ ਤੋਂ ਲੈ ਕੇ ਮੈਂ ਕੋਰਟ ਤੱਕ ਵੀ, ਕੋਰਟ ਦਾ ਦਰਵਾਜ਼ਾ ਵੀ ਖੜਕਾਊਂਗਾ।
ਕਿਹੜੀ ਪਾਰਟੀ ਤੋਂ ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਹੋ ਜੀ?
ਜੀ, ਮੈਂ ਆਮ ਆਦਮੀ ਪਾਰਟੀ।
ਜੇ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਆਮ ਆਦਮੀ ਪਾਰਟੀ ਦੇ ਸਰਪੰਚ ਹੀ ਨਹੀਂ ਇੱਥੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ, ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਤੁਸੀਂ ਇਸ ਬਾਬਤ ਲਿਖੋਗੇ ਕਿ ਜੀ ਇਸ ਤਰ੍ਹਾਂ ਦੇ ਗਲਤ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ?
ਨਹੀਂ, ਵੇਖੋ ਜੀ, ਜਿੱਥੋਂ ਤੱਕ ਪਾਰਟੀ ਦਾ ਸਬੰਧ ਹੈ, ਮੈਨੂੰ ਇਹ ਯਕੀਨ ਹੈ ਕਿ ਇਹ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਬੜਾਵਾ ਨਹੀਂ ਦੇਣਗੇ।
ਹੂੰ।
ਜਿੱਥੋਂ ਤੱਕ ਇਸ ਇਨਸਾਨ ਦੀ ਗੱਲ ਆ, ਇਹ ਸਿਰਫ ਇੱਕ ਪਿੰਡ ਦੀ ਸ਼ਰਾਰਤੀ ਇਨਸਾਨ ਅਨਸਰਾਂ ਨੇ ਇਹਨੂੰ ਚੱਕ ਕੇ ਇਹਨੂੰ ਇਸ ਪਾਸੇ ਲਾਇਆ ਕਿ ਇਹਨਾਂ ਕੋਈ ਪਰਚੋ ਪਰਚੀ ਹੋ ਕੇ ਕਿ ਇਲੈਕਸ਼ਨ ਨਾ ਲੜ ਸਕੇ।
ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰੋ ਕਿ ਇਸ ਤਰ੍ਹਾਂ ਦੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਵਾਈ ਜਾਏ।
ਬਿਲਕੁਲ ਜੀ ਬਿਲਕੁਲ, ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਉਹਨਾਂ 'ਤੇ ਮੈਨੂੰ ਪੂਰਨ ਯਕੀਨ ਵੀ ਆ, ਵਿਸ਼ਵਾਸ ਵੀ ਆ ਕਿ ਉਹ ਬਹੁਤ ਵਧੀਆ ਕੰਮ ਕਰ ਰਹੇ ਆ, ਕਿ ਇਹਨਾਂ ਨੂੰ ਸ਼ਰਾਰਤੀ ਅਨਸਰਾਂ ਨੂੰ ਨੱਥ ਜ਼ਰੂਰ ਪਾਉਣਗੇ ਉਹ।
ਪਹਿਲਾਂ ਵੀ ਇਸ ਵਿਅਕਤੀ ਦੇ ਖਿਲਾਫ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ ਹੈ ਜਾਂ ਇਸ ਤਰ੍ਹਾਂ ਦੀ ਉਹਨਾਂ ਨੇ ਗੋਲੀਆਂ ਗਾਲੀਆਂ ਚਲਾਈਆਂ?
ਇਹ ਅਕਸਰ ਹੀ ਆਮ ਹੀ ਜਦੋਂ ਕੋਈ ਫੰਕਸ਼ਨ ਜਾਂ ਕੋਈ ਹੁੰਦਾ ਹੱਲਾ ਗੋਲਾ ਕਰਦਾ ਜੀ ਇਹ, ਜਿੱਦਾਂ ਕੋਈ ਹੱਲਾ ਗੋਲਾ ਇਸ ਤਰ੍ਹਾਂ ਕਰਦਾ ਕਿ ਸ਼ਕਤੀ ਪ੍ਰਦਰਸ਼ਨ ਜਿਹਾ ਕਰਦਾ ਬਸ।
ਹੂੰ ਹੂੰ ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਗੋਲੀਆਂ ਚਲਾ ਰਹੀਆਂ ਜਿਵੇਂ।
ਬਿਲਕੁਲ ਜੀ ਬਿਲਕੁਲ, ਜੋ ਕੋਈ ਸਾਂਝਾ ਪ੍ਰੋਗਰਾਮ ਹੁੰਦਾ ਬਸ ਇੱਦਾਂ ਕੋਈ ਡਰਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ ਸਿਰਫ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਸੀਂ ਜੇਕਰ ਤੁਹਾਨੂੰ ਇਨ ਫਿਊਚਰ ਜੇਕਰ ਕੋਈ ਪ੍ਰੋਬਲਮ ਹੁੰਦੀ ਆ, ਕਿ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਕਿ ਜੇਕਰ ਇਸ ਤਰ੍ਹਾਂ ਦੀ ਪ੍ਰੋਬਲਮ ਕੋਈ ਇਨ ਫਿਊਚਰ ਆਉਂਦੀ ਹੈ ਜੀ?
ਹਾਂਜੀ, ਜੇ ਕੋਈ ਇਸ ਤੋਂ ਬਾਅਦ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਹਰਪ੍ਰੀਤ ਸਿੰਘ ਔਰ ਇਸ ਦੇ ਜੋ ਕੁਝ ਇਹਦੇ ਸੱਜਣ ਮਿੱਤਰ ਆ, ਚਾਰ ਪੰਜ ਜਣੇ, ਇਹ ਮੈਂ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਣਾ।
ਹੂੰ ਇਹ ਪੰਜਾਬ ਪੁਲਿਸ 'ਚ ਹੈ ਨੌਜਵਾਨ?
ਬਿਲਕੁਲ ਜੀ ਬਿਲਕੁਲ।
ਕਿੱਥੇ ਤੈਨਾਤ ਹੈ ਜੀ ਇਹ?
ਸ਼ਾਇਦ ਮੈਨੂੰ ਜਿੱਥੇ ਤੱਕ ਪੂਰਾ ਜਲੰਧਰ ਥਾਣੇ ਦੇ ਵਿੱਚ ਆਏ ਹੈ।
ਤੇ ਪੁਲਿਸ ਪ੍ਰਸ਼ਾਸਨ ਨੂੰ ਕਹੋਗੇ ਇਹਦੇ ਖਿਲਾਫ ਕੋਈ ਨਾ ਕੋਈ ਨਕੇਲ ਕੱਢ?
ਹਾਂ ਬਿਲਕੁਲ ਜੀ, ਮੈਂ ਪੁਲਿਸ ਪ੍ਰਸ਼ਾਸਨ ਔਰ ਉੱਚ ਅਧਿਕਾਰੀਆਂ ਤੋਂ ਮੰਗ ਕਰਦਾ ਕਿ ਇਹ ਸ਼ਰਾਰਤੀ ਅਨਸਰ ਖਿਲਾਫ ਕਾਰਵਾਈ ਦੀ ਮੈਂ ਮੰਗ ਕਰਦਾ।
ਤੁਹਾਨੂੰ ਕੋਈ ਫੋਟੋਆਂ ਭੇਜ ਕੇ ਫਿਰ ਦੁਬਾਰਾ ਤੇ ਥ੍ਰੈਟ ਕੀਤਾ ਸੀ?
ਬਿਲਕੁਲ ਜੀ, ਇਹ ਕੋ 2-3 ਸਾਲ ਪੁਰਾਣੀ ਇਹਦੀ ਫੋਟੋ ਫਿਰ ਇਹਨੇ ਮੇਰੇ ਕੋਲ ਆਈ ਹੈ, ਵਾਇਰਲ ਹੀ ਹੋਈ ਹੈ, ਮੇਰੇ ਕੋਲ ਆਈ ਆ।
ਹੂੰ ਹੂੰ
ਇਹਦੇ ਕੋਲ ਸਿਕਸਰ ਇੱਕ ਬਹੁਤ ਪੁਰਾਣਾ, ਅੱਜ ਤੱਕ ਉਹਦਾ ਪ੍ਰਦਰਸ਼ਨ ਕਰ ਰਿਹਾ।
ਹੂੰ
ਠੀਕ, ਉਹਦੀ ਤੁਹਾਨੂੰ ਮੈਂ ਜਾਗਦੀ ਸਬੂਤ ਤੁਹਾਨੂੰ ਆਹ ਦਿਖਾ ਰਿਹਾ ਤੁਹਾਨੂੰ।
ਹਾਂ, ਕੀ ਬਸ ਇਹ ਡਰਾਉਣ ਦਾ ਹੀ ਹੈ ਤੁਹਾਨੂੰ ਜੀ?
ਬਸ ਡਰਾਉਂਦਾ ਡਰਾਉਂਦਾ ਹੀ ਹੈ ਜੀ।
ਇਹ ਤਜਿੰਦਰ ਸਿੰਘ ਡੇਅਰੀ ਵਾਲਾ ਪਿੰਡ ਹੈ ਜੀ ਉਹਨਾਂ ਦਾ, ਥਾਣਾ ਤਰਸਿੱਕਾ 'ਚ।
ਜੀ
ਉਹਨਾਂ ਨੇ ਕੰਪਲੇਂਟ ਕੀਤੀ ਸੀ ਵੀ ਮੈਨੂੰ ਫੋਨ 'ਤੇ ਗਾਲਮੰਦਾ ਕੀਤਾ ਵਾ ਪਿੰਡ ਦੇ ਇੱਕ ਹਰਪ੍ਰੀਤ ਸਿੰਘ ਨੇ, ਅਤੇ ਉਹ ਗਾਲਮੰਦੇ ਸੰਬੰਧ ਵਿੱਚ ਜੋ ਸਾਡੀ ਕਾਰਵਾਈ ਬਣਦੀ ਸੀ ਅਸੀਂ ਰਪਟ ਲਿਖਤੀ ਆ।
ਜੀ ਜੀ
ਉਸ ਤੋਂ ਇਲਾਵਾ ਇੱਕ ਉਹਨਾਂ ਮੈਨੂੰ ਵੀਡੀਓ ਦਿਖਾਈ ਸੀ ਜੀ, ਉਹਦੇ 'ਚ ਹਰਪ੍ਰੀਤ ਸਿੰਘ ਜਿਹੜਾ ਵਾ ਉਹ ਫਾਇਰ ਕਰਦਾ ਨਜ਼ਰ ਆ ਰਿਹਾ।
ਜੀ।
ਉਹ ਵੀਡੀਓ ਕਿੱਥੋਂ ਦੀ ਹੈ ਅਤੇ ਕਦੋਂ ਦੀ ਹੈ? ਜਦੋਂ ਮਤਲਬ ਜੇ ਸਾਡੇ ਇਲਾਕੇ ਦੀ ਹੁੰਦੀ ਤਾਂ ਆਪਾਂ ਉਸੇ ਵੇਲੇ ਉੱਤੇ ਜੋ ਕਾਰਵਾਈ ਬਣਦੀ ਹੈ ਲੀਗਲ ਕਾਰਵਾਈ ਕਰਾਂਗੇ ਜੀ।
ਸਰ, ਵੀਡੀਓ ਦੀ ਫੋਰੈਂਸਿਕ ਕਰਵਾਈ ਜਾਏਗੀ ਜਾਂ ਕਿਉਂਕਿ ਝੂਠ ਵੀ ਬੋਲ ਸਕਦੇ ਆ ਜੀ, ਜੇ ਦੂਸਰੀ ਪਾਰਟੀ ਜੇਕਰ ਸ਼ਾਇਦ ਹੋ ਸਕਦਾ ਪਰਚਾ ਕਰ।
ਨਹੀਂ, ਫਿਲਹਾਲ ਫੋਰੈਂਸਿਕ ਨਹੀਂ ਕੁਛ ਵੀ ਕਰਾਂਗੇ ਆਪਾਂ। ਜਿਹੜਾ ਪਤਾ ਲੱਗਾ ਸਾਨੂੰ ਵੀ ਜਿਹੜੇ ਵਿਆਹ ਦੀ ਹੈ, ਮੈਰਿਜ ਦੀ ਆ, ਆਪਾਂ ਉੱਥੋਂ ਵੈਰੀਫਾਈ ਕਰਦੇ ਹਾਂ।
ਜੀ।
ਜੇ ਸਾਨੂੰ ਲੱਗਾ ਵੀ ਇੱਥੇ ਉਹਨਾਂ ਕੁਛ ਕੀਤਾ ਤਾਂ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ ਜੀ।
ਕੁਝ ਪਤਾ ਲੱਗਾ ਫਾਇਰ ਕਿੰਨੇ ਹੋਏ ਸੀਗੇ? ਕੁਝ ਤੁਹਾਨੂੰ ਵੀਡੀਓ ਵਿਖਾਈ ਜੇ ਉਹਨਾਂ ਨੇ?
ਵੀ ਫਾਇਰ 4-5 ਸ਼ਾਇਦ ਉਹਦੇ ਵੀਡੀਓ 'ਚ ਹੈਗੇ ਨੇ, ਬਟ ਉਹ ਕਿੱਥੋਂ ਦੀ ਆ ਇਹ ਗੱਲ ਕਲੀਅਰ ਨਹੀਂ ਹੈ।
ਜੀ।
ਕਲੀਅਰ ਕਰਦੇ ਹਾਂ ਜੀ, ਕਲੀਅਰ ਕਰਨ ਤੋਂ ਬਾਅਦ ਜੋ ਕਾਰਵਾਈ ਹੋਈ ਕਰਾਂਗੇ ਜੀ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ, ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।